ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਇੱਕ ਹੀ ਛੱਤ ਹੇਠ ਵੱਖ-ਵੱਖ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦੇ ਲਈ ਲਗਾਏ ਜਾ ਰਹੇ ਕੈਂਪਾਂ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਮੂਲੀਅਤ ਕਰ ਰਹੇ ਹਨ ਅਤੇ ਕਿਸੇ ਵੀ ਲੋੜਵੰਦ ਨੂੰ ਸਰਕਾਰੀ ਸਹੂਲਤ ਤੋਂ ਵਾਂਝਾ ਨਹੀਂ ਰਹਿਣ ਦਿੱਤਾ ਜਾਵੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਨੇ ਅੱਜ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਪਿੰਡ ਖੋਖਰ, ਨਵਾਂ ਪਿੰਡ, ਸਿੱਧਵਾਂ, ਜਮੀਤਾ, ਬੱਬਰੀ ਨੰਗਲ ਅਤੇ ਗੁਰਦਾਸਪੁਰ ਸ਼ਹਿਰ ਦੇ ਵਾਰਡ ਨੰਬਰ 4 ਘੁਰਾਲਾ ਵਿਖੇ ਲਗਾਏ ਗਏ ਕੈਂਪਾਂ ਦਾ ਨਿਰੀਖਣ ਕਰਨ ਉਪਰੰਤ ਕੀਤਾ। ਉਹਨਾਂ ਕਿਹਾ ਕਿ ਵੱਡੀ ਗਿਣਤੀ ਵਿੱਚ ਲੋਕ ਇਹਨਾਂ ਕੈਂਪਾਂ ਵਿੱਚ ਸ਼ਾਮਲ ਹੋ ਕੇ ਸਰਕਾਰੀ ਸਹੂਲਤਾਂ ਦਾ ਲਾਭ ਉਠਾ ਰਹੇ ਹਨ। ਉਹਨਾਂ ਦੱਸਿਆ ਕਿ ਇਹਨਾਂ ਕੈਂਪਾਂ ਤੇ ਲੱਗਣ ਨਾਲ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਮਾਰਨੇ ਪੈਂਦੇ, ਜਿਸ ਨਾਲ ਉਹਨਾਂ ਦਾ ਕੀਮਤੀ ਸਮਾਂ ਬਚਦਾ ਹੈ ਅਤੇ ਉੱਥੇ ਪੈਸੇ ਦੀ ਵੀ ਬਚਤ ਹੋ ਰਹੀ ਹੈ।
ਜਿਹੜਾ ਸਰਕਾਰ ਆਪ ਦੇ ਦੁਆਰ, ਇਹ ਪ੍ਰੋਗਰਾਮ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸ਼ੁਰੂ ਕੀਤਾ ਸੀਗਾ। ਉਹਦੇ ਤਹਿਤ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਗੁਰਦਾਸਪੁਰ ਤੋਂ ਪਹਿਲਾਂ ਘੁਰਾਲੇ ਜਿਹੜਾ ਵਾਰਡ ਨੰਬਰ 4 ਹੈ, ਉਸ ਤੋਂ ਬਾਅਦ ਨਵਾਂ ਪਿੰਡ, ਫਿਰ ਖੋਖਰ ਔਰ ਉਸ ਤੋਂ ਬਾਅਦ ਜੀਵਨਵਾਲ ਤੇ ਸਿੱਧਵਾਂ। ਅੱਜ ਇੱਥੇ ਇਹ ਜਿਹੜੇ ਕੈਂਪਸ ਨੇ ਲਾਏ ਜਾ ਰਹੇ ਨੇ ਔਰ ਸਾਰੇ ਡਿਪਾਰਟਮੈਂਟ ਜਿਹੜੇ ਨੇ ਅੱਜ ਇੱਥੇ ਮੌਜੂਦ ਨੇ, ਤਾਂ ਕਿ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਨਾ ਜਾਣਾ ਪਵੇ, ਉਹਨਾਂ ਦੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਜਿਹੜੀਆਂ ਸਰਕਾਰ ਦੀਆਂ ਸਹੂਲਤਾਂ ਨੇ ਜਾਂ ਜਿਹੜੇ ਉਹਨਾਂ ਦੇ ਮੁਸ਼ਕਲਾਂ ਨੇ, ਉਹ ਮੌਕੇ ਤੇ ਹੱਲ ਕੀਤੀਆਂ ਜਾਣ। ਅੱਜ ਇੱਥੇ ਪਿੰਡ ਖੋਖਰ ਵਿੱਚ ਆਏ ਆ ਔਰ ਇੱਥੇ ਨਾਇਬ ਤਹਿਸੀਲਦਾਰ ਹਿਰਦੇਪਾਲ ਜੀ ਨੇ, ਜਿਨ੍ਹਾਂ ਦੀ ਰੈਵਨਿਊ ਵੱਲੋਂ ਡਿਊਟੀ ਆ, ਔਰ ਇਸੇ ਤਰੀਕੇ ਨਾਲ ਵੱਖਰੇ ਵੱਖਰੇ ਸੇਵਾ ਕੇਂਦਰ ਦੇ, ਬਿਜਲੀ ਦੇ, ਫੂਡ ਸਿਵਲ ਸਪਲਾਈ ਦੇ, ਪੈਨਸ਼ਨ ਦੇ ਸਾਰੇ EMPLOYEES ਇੱਥੇ ਨੇ, ਤਾਂ ਕਿ ਲੋਕ ਆਪਣੇ ਆਪ ਆ ਕੇ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਦਫ਼ਤਰ 'ਚ ਜਾ ਕੇ ਕਰਨੀਆਂ ਪੈਂਦੀਆਂ ਨੇ, ਉਹ ਇੱਥੇ ਕਰ ਲੈਣ। ਜਿਵੇਂ ਕੋਈ ਜਮ੍ਹਾਂਬੰਦੀ ਦੇ ਵਿੱਚ ਕੋਈ ਤਰਮੀਮ ਕਰਾਉਣੀ ਆ, ਕਿਸੇ ਕੋਈ ਮਿਊਟੇਸ਼ਨ ਕਰਾਉਣੀ ਆ, ਔਰ ਜਿਹੜੇ ਸਾਡੇ ਆ ਕਈ ਵਾਰੀ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਨੇ, ਉਹਨਾਂ ਦੇ ਫਾਰਮ ਸਬਮਿਟ ਕਰਨੇ ਨੇ, ਉਹਨਾਂ ਨੂੰ ਆਨਲਾਈਨ ਕਰਨਾ ਵਾ, ਜਿਹੜੀਆਂ ਕੋਈ ਪੈਨਸ਼ਨ ਲਗਾਉਣੀਆਂ ਨੇ, ਕਿਤੇ ਬਿਜਲੀ ਦੇ ਬਿੱਲ ਜ਼ਿਆਦਾ ਆ ਗਏ ਨੇ, ਉਹਨਾਂ ਨੂੰ ਠੀਕ ਕਰਨਾ। ਸੋ ਇਹ ਸਾਰੇ ਕੰਮ ਜਿਹੜੇ ਨੇ ਹੋ ਰਹੇ ਨੇ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਲੋਕ ਹੁੰਮ ਹੁਮਾ ਕੇ ਇਹਨਾਂ ਕੈਂਪਾਂ ਦੇ ਵਿੱਚ ਪਹੁੰਚ ਰਹੇ ਨੇ ਔਰ ਇਸ ਚੀਜ਼ ਦਾ ਫਾਇਦਾ ਉਠਾ ਰਹੇ ਨੇ। ਔਰ ਮੈਨੂੰ ਇਸ ਗੱਲ ਦੀ ਵੀ ਢਾਰਸ ਹੈ ਵੀ ਜਿਹੜਾ ਇਹ ਵਾਅਦਾ ਭਗਵੰਤ ਮਾਨ ਜੀ ਨੇ ਆਮ ਲੋਕਾਂ ਨਾਲ ਕੀਤਾ ਸੀ, ਪੰਜਾਬ ਦੇ ਲੋਕਾਂ ਨਾਲ, ਕਿ ਜਿਹੜੀਆਂ ਇਹ ਸਹੂਲਤਾਂ ਨੇ, ਇਹ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਦੁਆਰ ਤੇ ਜਾ ਕੇ ਦਿੱਤੀਆਂ ਜਾਣਗੀਆਂ। ਅੱਜ ਬਖੂਬੀ ਦੇ ਨਾਲ ਉਹ ਦਿੱਤੀਆਂ ਜਾ ਰਹੀਆਂ ਨੇ ਔਰ ਲਗਾਤਾਰ ਇਹ ਕੈਂਪ ਜਿਹੜੇ ਨੇ ਬੜੇ ਕਾਮਯਾਬ ਹੋ ਰਹੇ ਨੇ। ਇਹਦੇ ਨਾਲ ਇੱਕ ਤੇ ਲੋਕਾਂ ਦਾ ਸਮਾਂ ਬਚ ਰਿਹਾ, ਲੋਕਾਂ ਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪੈ ਰਹੀ, ਦਫ਼ਤਰਾਂ 'ਚ ਜਾ ਕੇ ਖੱਜਲ ਖੁਆਰੀ ਤੋਂ ਬਚਿਆ ਜਾ ਰਿਹਾ। ਸੋ ਇੱਥੇ ਬੈਠ ਕੇ ਸਾਰੇ ਕੰਮ ਜਿਹੜੇ ਨੇ ਅੱਜ ਉਹ ਮੌਕੇ ਤੇ ਹੋ ਰਹੇ ਨੇ। ਇਸ ਗੱਲ ਲਈ ਮੈਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਵੀ ਗੁਰਦਾਸਪੁਰ ਵਿਧਾਨ ਸਭਾ ਹਲਕੇ ਨੂੰ ਤਕਰੀਬਨ ਇਹ ਕੈਂਪ ਲਾ ਕੇ ਸਾਰਾ ਏਰੀਆ ਜਿਹੜਾ ਉਹ ਕਵਰ ਕੀਤਾ ਗਿਆ ਵਾ।
ਸਰ, ਇਹ ਕੈਂਪ ਕਿੰਨੇ ਕੁ ਪਿੰਡਾਂ 'ਚ ਲੱਗ ਰਹੇ ਨੇ ਰੋਜ਼ ਤੇ ਕਦੋਂ ਤੱਕ ਟਾਈਮ?
ਇਹ ਤੁਹਾਨੂੰ ਮੈਂ ਦੱਸਿਆ ਵੀ ਤਕਰੀਬਨ 5 ਤੋਂ 6 ਕੈਂਪ ਜਿਹੜੇ ਨੇ ਐਵਰੇਜ ਚੱਲ ਰਹੇ ਨੇ। ਜਿਵੇਂ ਅੱਜ ਤੁਹਾਨੂੰ ਮੈਂ ਦੱਸਿਆ ਵੀ ਸਾਰਿਆਂ ਨਾਲੋਂ ਪਹਿਲਾਂ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਘਰਾਲੇ ਸੀਗਾ, ਉਸ ਤੋਂ ਬਾਅਦ ਨਵਾਂ ਪਿੰਡ ਸੀਗਾ, ਹੁਣ ਖੋਖਰ ਆ, ਇਸ ਤੋਂ ਬਾਅਦ ਜੀਵਨਵਾਲ ਆ, ਜੀਵਨਵਾਲ ਤੋਂ ਬਾਅਦ ਸਿੱਧਵਾਂ ਆ। ਸੋ ਇਸ ਤਰ੍ਹਾਂ ਲਗਾਤਾਰ ਇਸੇ ਤਰੀਕੇ ਨਾਲ ਅੱਗੇ 24 ਤਰੀਕ ਨੂੰ ਆ, ਫਿਰ 27 ਤਰੀਕ ਨੂੰ ਆ। ਸੋ ਸਾਰਾ ਏਰੀਆ ਜਿਹੜਾ ਹਲਕਾ ਜਿਹੜਾ ਕਵਰ ਹੋਊਗਾ ਔਰ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਹੱਲ ਹੋਣਗੀਆਂ।
ਕੱਟ ਕੱਟ ਕਰ ਲਓ।